ਜੀ, ਜਿਹੜੀ ਕੱਲ੍ਹ ਇੱਕ ਸਮਾਣਾ ਦੇ ਵਿੱਚ ਘਟਨਾ ਵਾਪਰੀ ਆ, ਜਿਹੜਾ ਖਿਡਾਰੀ ਸੀਗਾ, ਕੋਚ ਵੀ ਸੀ ਤੇ ਕਬੱਡੀ ਵੀ ਅਕਸਰ ਖੇਡਦਾ ਸੀ। ਤੇ ਬਾਈ ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹੜੇ ਮੌਕੇ ਤੇ ਮੌਜੂਦ ਗਵਾਹ, ਤਾਂ ਉਹ ਮੌਕੇ ਤੇ ਸੀ, ਉਹਨਾਂ ਨੇ ਕੀ ਦੇਖਿਆ, ਦੋਨੇ ਖਬਰਾਂ ਸੁਣਾਵਾਂਗੇ। ਤਾਂ ਇੱਕ ਇੱਕ ਮਿੰਟ ਦੀ ਵੀਡੀਓ ਆ, ਤਾਂ ਇੱਕ ਇੱਕ ਮਿੰਟ ਦੀ, ਇੱਕ 2 ਕੁ 4 ਕੁ ਮਿੰਟ ਦੀ ਆ। ਪੂਰੇ ਖੁਲਾਸੇ ਹੋਣਗੇ ਇਸ ਵੀਡੀਓ ਦੇ ਵਿੱਚ ਵੀ ਹੁਣ ਜਿਹੜੇ ਇਹ ਖਿਡਾਰੀ ਆ ਆਪਸ ਵਿੱਚ ਇੱਕ ਦੂਜੇ ਨੂੰ ਮਰਵਾ ਰਹੇ ਆ ਜਾਂ ਕੋਈ ਗੈਂਗਸਟਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਉਹ ਇੱਕ ਦੂਜੇ ਨੂੰ ਲੜਵਾ ਰਹੇ ਆ। ਉਹਨਾਂ ਦਾ ਕੁਝ ਨਹੀਂ ਜਾਣਾ, ਇੱਕ ਮਾਂ ਨੂੰ ਪੁੱਤ ਨਹੀਂ ਮਿਲਣਾ ਤੇ ਇੱਕ ਪਤਨੀ ਨੂੰ ਜੀਵਨ ਸਾਥੀ ਨਹੀਂ ਮਿਲਣਾ। ਤਾਂ ਬਈ ਐਸੇ ਲੋਟ ਜੇ ਚੱਲੀ ਗਿਆ ਤਾਂ ਸਾਡਾ ਕਬੱਡੀ ਦਾ ਨਾਮੋ ਨਿਸ਼ਾਨ ਹੀ ਮਿਟ ਜੂ। ਤਾਂ ਹੁਣ ਇਹ ਜਿਹੜੇ ਇਹ ਖਿਡਾਰੀਆਂ ਦੇ ਵਿੱਚ ਆਪਸ ਵਿੱਚ ਕੋਈ ਦਰਾਰ ਆ ਜਾਂ ਕੋਈ ਗੈਂਗਸਟਰ ਆ, ਪੂਰਾ ਮਾਮਲਾ ਕੀ ਆ, ਪਹਿਲਾਂ ਜਿਹੜੇ ਮੌਕੇ ਤੇ ਮੌਜੂਦ ਸੀ ਇਹ ਆਪਾਂ ਵੀਡੀਓ ਸੁਣਾ ਦਈਏ, ਫਿਰ ਆਪਾਂ ਅੱਗੇ ਕਰਾਂਗੇ ਗੱਲਬਾਤ।
ਚੱਲੀ ਹੈ ਭਾਈ ਸਾਹਿਬ ਇੱਥੇ ਟੂਰਨਾਮੈਂਟ ਦੇ ਵਿੱਚ, ਉਦੋਂ ਤੁਸੀਂ ਕਿੱਥੇ ਸੀਗੇ?
ਮਹਾਰਾਜ ਬਾਬਾ ਹੰਸਾਲੀਆ ਸਾਹਿਬ ਆਏ ਸੀ ਸੰਤ, ਠਾ ਠਾ ਬਾਈ ਆਵਾਜ਼ ਆਈ ਹੈ। ਤੇ ਬਾਈ ਜੀ ਰਾਣਾ ਇਹਨਾਂ ਦੀ ਟੀਮ ਸਭ ਤੋਂ ਮੇਨ ਸੀ, ਫਰਿਆਦ, ਮਲੂਕ, ਇੰਦਰਜੀਤ, ਇਹਨਾਂ ਦੀ ਮੇਨ ਸਭ ਤੋਂ ਮੇਨ ਤਗੜੀ ਟੀਮ ਸੀ। ਤੇ ਬਾਈ ਜੀ ਚਾਰ ਫਾਇਰ ਹੋਏ ਨੇ, ਚਾਰ ਫਾਇਰ ਲੰਘਿਆ। ਰਾਣਾ ਬਲਾਚੌਰੀ ਇਹਨਾਂ ਦਾ ਹੈੱਡ ਮੇਨ ਕੋਚ ਸੀ ਬਾਈ। ਆਹ ਟੀਮ ਸਪਾਂਸਰ ਕਰਦਾ ਸੀ ਸਾਰੇ ਕਿਤੇ ਇਹਨਾਂ ਦੀ। ਇਹਨਾਂ ਦੀ ਮੇਨ ਸਭ ਤੋਂ ਪੰਜਾਬ 'ਚ ਇੱਕ ਨੰਬਰ ਟੀਮ ਹੈ ਭਾਜੀ। ਇੱਕ ਨੰਬਰ ਟੀਮ ਕਰਕੇ ਕੋਚ ਸਾਹਿਬ ਬਾਹਰ ਨਿਕਲੇ, ਰਾਣਾ ਬਲਾਚੌਰੀਆ, ਉਹਦੇ ਬਾਈ ਮੂੰਹ ਤੇ ਫਾਇਰ ਮਾਰੇ। ਬਈ ਇੱਥੇ ਬਾਈ ਇਲਾਕੇ ਮੋਹਾਲੀ 'ਚ ਸਭ ਤੋਂ ਤਗੜਾ ਨਾਮ ਸੀ ਬਾਈ। ਸੋਨਾਲੀਕਾ ਨਵੇਂ ਟਰੈਕਟਰ ਸੀ ਰੂਪਾ ਸੋਹਾਣੇ ਵੱਲੋਂ। ਤੇ ਬਾਈ ਕੱਲ੍ਹ ਬੁਲਟ ਦਿੱਤੇ ਸੀ ਵੀ ਬਾਈ ਇਕੱਠ ਵੀ ਹਜ਼ਾਰਾਂ ਦਾ ਇਕੱਠ ਸੀ ਬਾਈ। ਆ ਗੈਂਗਸਟਰ ਬਾਹਰ ਬਾਈ, ਮੇਰੀ ਕਬੱਡੀ ਖਤਮ ਹੋ ਜੂ ਭਾਈ ਆ।
ਨਹੀਂ, ਇਹ ਹੋਇਆ ਕਿਉਂ? ਤੁਹਾਨੂੰ ਕੋਈ ਜਾਣਕਾਰੀ ਹੈ ਮਾੜੀ ਮੋਟੀ, ਕੀ ਹੋਇਆ ਹੈ?
ਕਹਿੰਦੇ ਉਰੇ ਰੌਲਾ ਪਾਉਂਦੇ ਵੀ ਆਹ ਟੀਮ ਨੂੰ ਕਹਿੰਦੇ ਉਰੇ ਖੇਡਣਾ ਨਹੀਂ ਹੈ।
ਅੱਛਾ।
ਫੋਨ ਫਾਨ ਆਏ, ਕਹਿੰਦੇ ਟੀਮ ਆ ਮੇਨ ਟੀਮ ਉਰੇ ਖੇਡਣੀ ਨਹੀਂ ਹੈ।
ਅੱਛਾ।
ਵੀ ਹਾਂ, ਉਰੇ ਹੋਰ ਨਾਮ ਲੈ ਭਾਈ।
ਹਾਂਜੀ, ਗੈਂਗਸਟਰਾਂ ਵੱਲੋਂ ਕਿਹਾ ਜਾਂਦਾ ਵੀ ਇੱਥੇ ਖੇਡਣਾ ਨਹੀਂ। ਜਿਹੜਾ ਹੁਣ ਜੇ ਗੱਲ ਕਰੀਏ ਰਾਣਾ ਬਲਾਚੌਰੀਆ, ਨਾਮੀ ਇੱਕ ਕੋਚ ਵੀ ਸੀ, ਖਿਡਾਰੀ ਵੀ ਰਹਿ ਚੁੱਕਿਆ ਪਹਿਲਾਂ ਤੇ, ਪਰ ਜਿਹੜਾ ਹੁਣ ਇਹ ਮਾਮਲਾ ਦੂਜੇ ਤੀਜੇ ਦਿਨ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ। ਚੁਣਵੇਂ ਗੱਭਰੂ ਪੰਜਾਬ ਦੇ ਵਿੱਚੋਂ ਪਹਿਲੀ ਗੱਲ ਕਰੀਏ ਸਿੱਧੂ ਮੂਸੇਵਾਲੇ ਤੋਂ ਬਾਅਦ ਜੇ ਗੱਲ ਕਰੀਏ ਬਾਈ, ਜਿਹੜਾ ਆਪਣਾ ਪੰਜਾਬੀ ਕਲਾਕਾਰ ਸੀ ਰਾਜਵੀਰ ਜਵੰਦਾ, ਰਾਜਵੀਰ ਜਵੰਦਾ ਉਹਦਾ ਵੀ ਇੱਕ ਉਹ ਐਕਸੀਡੈਂਟ ਹੋਇਆ ਨਹੀਂ, ਕਰਵਾ ਦਿੱਤਾ ਜਾਂਦਾ, ਉਹ ਵੀ ਇੱਕ ਸਾਜ਼ਿਸ਼ ਸੀ। ਫਿਰ ਦੂਜੇ ਤੀਜੇ ਨੰਬਰ ਤੇ ਆ ਜਾਓ, ਜਿਹੜਾ ਇੱਕ ਬਾਡੀ ਬਿਲਡਰ ਸੀ ਗੁਰਵਿੰਦਰ ਸਿੰਘ ਘੁੰਮਣ, ਹਾਂ, ਉਹ ਇੱਕ ਉਹਦਾ ਵੀ ਐਸੇ ਲੋਟ ਹੀ ਕਹਾਣੀ ਜੁੜਦੀ ਸੀ, ਉਹਦਾ ਵੀ ਕੁਝ ਪਤਾ ਹੀ ਨਹੀਂ ਚੱਲਿਆ, ਉਹਦੇ 'ਚ ਵੀ ਕੋਈ ਸਾਜ਼ਿਸ਼ ਸੀ, ਡਾਕਟਰਾਂ ਦੀ ਗਲਤੀ ਸੀ, ਇਹ ਬਹੁਤ ਖਬਰਾਂ ਆਈਆਂ। ਤਾਂ ਹੁਣ ਇਹ ਤੀਜਾ ਮਾਮਲਾ ਨਹੀਂ ਹੈਗਾ, ਮਾਮਲੇ ਤਾਂ ਐਦੂੰ ਪਹਿਲਾਂ ਆਪਾਂ ਬਹੁਤ ਸੁਣ ਲਏ, ਕਿਉਂਕਿ ਸੰਦੀਪ ਨੰਗਲ ਅੰਬੀਆਂ, ਉਦੋਂ ਬਾਅਦ ਹੁਣ ਇਹ ਹੋਰ, ਉਦੋਂ ਪਹਿਲਾਂ ਖਿਡਾਰੀ ਹੋਰ ਵੀ ਜਿਨ੍ਹਾਂ ਦੇ ਸ਼ਰੇਆਮ ਗੋਲੀਆਂ ਮਾਰੀਆਂ। ਤੇ ਹੁਣ ਬਾਅਦ ਦੇ ਵਿੱਚ ਤਾਂ ਖਬਰਾਂ ਅਲੱਗ-ਅਲੱਗ ਆ ਰਹੀਆਂ ਵੀ ਜੀ ਇਹ ਹੋਇਆ ਜੀ, ਉਹ ਹੋਇਆ, ਪਰ ਪੂਰਾ ਮਾਮਲਾ ਜਿਹੜੇ ਮੌਕੇ ਤੇ ਸੀ ਆਪਾਂ ਇਹ ਦਿਖਾ ਦਈਏ।
ਬਾਈ ਜੀ, ਲਾਸ਼ ਤੁਸੀਂ ਲੈ ਕੇ ਗਏ?
ਅਸੀਂ ਤਾਂ ਜੀ ਉਹਦੇ ਪਿੱਛੇ ਤੁਰੇ ਆ ਰਹੇ ਤੇ ਬਾਈ ਦੇ ਜੀ। ਉਹ ਉਰੋਂ ਨਿਕਲਿਆ ਮੁੰਡਾ, ਸਾਡੀ ਚੱਲ ਜਾਣ ਪਛਾਣ ਤੀ ਵੀ ਕੀ ਹਾਲ ਆ ਬਾਈ, ਕਹਿੰਦਾ ਠੀਕ ਆ ਜੀ। ਉਰੋਂ ਗਿਆ ਦੋ ਮੁੰਡੇ ਤੇ ਉਹ ਇੱਕ ਨੇ ਪਿੱਛੋਂ ਦੀ ਆ ਕੇ ਕਾਲਾ ਕੱਪੜਾ ਪਾ ਲਿਆ ਉਹਦੇ ਮੂੰਹ ਤੇ। ਸਾਨੂੰ ਲੱਗਿਆ ਵੀ ਯਾਰ ਦੋਸਤ ਹੋਊਗਾ। ਉਹ ਦੂਜੇ ਨੇ ਮੂਹਰੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੇ, ਗੋਲੀਆਂ ਸਟਾਉਂਦੀ ਪੈ ਗਏ। ਜਦੋਂ ਉਹਨਾਂ ਨੇ 6-7 ਫਾਇਰ ਕਰੇ, ਭੱਜਣ ਲੱਗੇ, ਉੱਥੇ ਮੋਟਰਸਾਈਕਲ ਇੱਕ ਸਟਾਰਟ ਖੜਾ ਸੀ ਸਪਲੈਂਡਰ ਕਾਲਾ। ਅਸੀਂ ਕਿਹਾ ਵੀ ਉਹ ਤੇ ਬੈਠ ਰਹੇ ਨੇ ਜਾ ਕੇ, ਉਧਰੋਂ ਫੇਰ ਉਹਨੇ 2-3 ਫਾਇਰ ਕਰਤੇ, ਇੱਧਰ ਨੂੰ ਆ ਗਏ ਭੈਣ ਚੋ ਉਹ। ਅਸੀਂ ਤਾਂ ਆਉਂਦੀ ਆ ਟਰਾਲੀ ਦੇ ਪਿੱਛੇ ਬਹਿ ਗਏ ਜਾ ਕੇ, ਉਹ ਹਲੇ ਉਰੇ ਸੀ ਸਾਡਾ 10 ਮੀਟਰ ਤੇ। ਉਰੋਂ ਨਿਕਲਿਆ ਬਾ, ਇੰਨੀ ਕੁ ਗੱਲ ਹੋਈ। ਉਦੋਂ ਬਾਅਦ ਬਸ ਇਹਨੂੰ ਚੱਕਣ ਲੱਗ ਗਏ। ਜਦੋਂ ਉਹਨਾਂ ਨੂੰ ਕਿਹਾ ਵੀ ਉਹ ਤੇ ਉਹਨਾਂ ਨੇ ਹੋਰ 2-3 ਫਾਇਰ ਇੱਧਰ ਨੂੰ ਸੁੱਟਤੇ ਵੀ ਡਰ ਜਾਣਗੇ ਬੰਦੇ। ਰਾਣੇ ਦੇ ਤਾਂ ਇੰਨੀ ਜਗ੍ਹਾ 'ਚ ਖੂਨੇ ਖੂਨਾ ਸਾਰਾ ਖਿੰਡਿਆ ਪਿਆ ਸੀ, ਚੱਕ ਕੇ ਗੱਡੀ 'ਚ ਬਿਠਾ ਕੇ ਆਇਆ ਹੁਣ ਬਾਅਦ ਚੋਂ ਵੈਗਨਰ ਗੱਡੀ 'ਚ ਭੇਜਿਆ, ਨਾਲ ਇੱਕ ਮੁਲਾਜ਼ਮ ਭੇਜੀ, ਇੱਕ ਮੁੰਡਾ ਪਿੱਛੇ ਬਿਠਾਇਆ, ਬੂਟ ਬਾਟ ਜਿਹੜੇ ਪਾਏ ਤੇ ਉਹ ਲੰਬਾ ਪਾਇਆ, ਇੱਕ ਉਹਦੇ ਮੁੰਡਾ ਉੱਪਰ ਬਹਿ ਕੇ ਗਿਆ, ਉਹਦੀ ਹਸਪੀਟਲ ਲੈ ਗਏ ਜੀ।
ਤੋਂ ਇੱਕ ਗੱਲ ਸਮਝ ਲੱਗੀ ਕਿ ਉਹਨਾਂ ਨੂੰ ਉਹਨਾਂ ਦਾ ਟਾਰਗੇਟ ਰਾਣਾ ਹੀ ਸੀਗਾ, ਉਹਨਾਂ ਨੇ ਆ ਕੇ ਮੂੰਹ ਢੱਕਿਆ ਉਹਦਾ ਕੱਪੜੇ ਦੇ
ਟਾਰਗੇਟ ਰਾਣੇ ਦੀ ਕਾਲੇ ਰੰਗ ਦਾ ਕੱਪੜਾ ਪਾਇਆ ਉਹਦੇ ਨਾਲ, ਉਹ ਤੋਰਿਆ ਉਹ ਵੀ ਕੱਪੜਾ, ਇੱਥੇ ਮੂੰਹ ਉਹਦਾ ਬਾਅਦ ਚ ਨੰਗਾ ਕਰਿਆ, ਮੂੰਹ ਉਹਦਾ ਪੂਰਾ ਲੁਕੋਤਾ, ਕਾਲੇ ਕੱਪੜੇ ਨਾਲ ਕਵਰ ਕਰਤਾ। ਸਾਨੂੰ ਲੱਗਿਆ ਵੀ ਕਿਤੇ ਯਾਰ ਦੋਸਤ ਹੋਣਾ, ਜਿਵੇਂ ਆ ਬਾਈ ਖੜਾ, ਇੰਨਾ ਕੁ 10 ਮੀਟਰ ਦਾ ਫਾਸਲਾ ਸੀਗਾ ਬਸ। ਉਹ ਇਕੱਲੇ ਹੀ ਟਾਰਗੇਟ ਕਰਿਆ ਇਹਨਾਂ, ਗਰਾਊਂਡ 'ਚ ਨਾ ਗੋਲੀਆਂ ਚਲਾਤੀਆਂ।
ਇਸ ਤਰੀਕੇ ਤੁਹਾਨੂੰ ਲੱਗਦਾ ਵੀ ਕਬੱਡੀ ਪੰਜਾਬ ਦੀ ਬਚੂਗੀ?
ਇਹ ਕਿੱਥੇ ਬਚੂ ਬਈ, ਹੁਣ ਗੰਦ ਤਾਂ ਬਾਹਰ ਰੱਖਿਆ। ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੋ ਰਹੇ ਨੇ। ਕੱਲ ਕਪੈਨਾ ਲਾਤੀ ਉੱਥੇ, ਪਰਸੋਂ ਉਹ ਖਰਾਬ ਹੋ ਗਿਆ ਇੰਜੋਂ। ਰੋਜ਼ ਦੀ ਰੋਜ਼ ਟੂਰਨਾਮੈਂਟ ਖਰਾਬ ਹੀ ਹੋ ਰਹੇ ਨੇ ਬਾਈ।
ਹਾਂਜੀ, ਵੀਡੀਓ ਬਈ ਤੁਸੀਂ ਸੁਣੀ ਲਈ ਆ। ਹੁਣ ਐਸੇ ਲੋਟੀ ਮਾਮਲੇ ਚੱਲੀ ਗਏ ਤਾਂ ਸਾਡੇ ਕਬੱਡੀ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਤਾਂ ਇਹਦੇ ਵਿੱਚ ਹੁਣ ਮੈਂ ਇਹ ਕਹੂੰਗਾ ਵੀ ਜਿਹੜੀ ਸਰਕਾਰ ਆ, ਸਰਕਾਰ ਕਿੱਥੇ ਸੁੱਤੀ ਪਈ ਆ? ਗੈਂਗਸਟਰਵਾਦ ਇੰਨਾ ਵਧਿਆ ਖੜਾ, ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਇਦੋਂ ਪਹਿਲਾਂ ਆਪਾਂ ਪਤਾ ਨਹੀਂ ਖਬਰਾਂ ਕਿੰਨੀਆਂ ਕੁ ਸੁਣ ਲਈਆਂ ਤੇ ਹਜੇ ਕਿੰਨੀਆਂ ਕੁ ਹੋਰ ਸੁਣਨੀਆਂ ਬਾਕੀ ਆ। ਕੋਈ ਨਾ ਕੋਈ ਮਾਮਲਾ ਮਹੀਨੇ ਦੇ ਵਿੱਚ ਕੋਈ ਨਾ ਕੋਈ ਖੜਾ ਹੋਇਆ ਰਹਿੰਦਾ। ਦਿਨ ਦਿਹਾੜੇ ਕਿਸੇ ਦੁਕਾਨ ਦੇ ਵਿੱਚ, ਸੁਨਿਆਰੇ ਦੀ ਦੁਕਾਨ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਉਹ ਵੀ ਤੁਸੀਂ ਸੁਣਿਆ ਵੀ ਪਿਸਤੌਲ ਦੀ ਨੋਕ 'ਤੇ, ਬੰਦੂਕ ਦੀ ਨੋਕ 'ਤੇ ਉਹ ਦੁਕਾਨ ਲੁੱਟ ਕੇ ਲੈ ਜਾਂਦੇ ਆ। ਪਰ ਉਹ ਮਾਮਲੇ ਅਲੱਗ ਰਹਿ ਗਏ, ਪਰ ਜਿਹੜੀਆਂ ਜਾਨਾਂ ਲੈ ਰਹੇ ਆ, ਇਹ ਤਾਂ ਬਹੁਤ ਵੱਡੀ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਅੰਦਰ ਜੇਲ੍ਹਾਂ ਦੇ ਵਿੱਚ ਬੈਠੇ ਆ ਗੈਂਗਸਟਰ, ਜਿਹੜੇ ਬਾਹਰ ਫਿਰਦੇ ਆ, ਇਹਨਾਂ ਦੀ ਆਪਸ ਵਿੱਚ ਉੱਧਰਲਾ ਗੈਂਗਸਟਰ ਉਹਨਾਂ ਨੂੰ ਮਾਰ ਦਿੰਦਾ, ਉੱਧਰਲੇ ਉੱਧਰ ਨੂੰ ਮਾਰ ਦਿੰਦੇ ਆ। ਤੇ ਜਿਹੜੇ ਵਿੱਚ ਵਿੱਚ ਕਬੱਡੀ ਜਿਹੜੇ ਨਾਮੀ ਹੈਗੇ, ਇਹ ਹੁਣ ਇਹ ਨਹੀਂ ਪਤਾ ਲੱਗ ਰਿਹਾ, ਗੱਲਾਂ ਤਾਂ ਕਈ ਸਾਹਮਣੇ ਆ ਜਾਂਦੀਆਂ ਵੀ ਇੱਕ ਦੂਜੇ ਨੂੰ ਮਰਵਾ ਰਹੇ ਆ ਜਾਂ ਇਹ ਵਾਕਈ ਗੈਂਗਸਟਰ ਕਰ ਰਹੇ ਕਿ ਜਾਂ ਕੋਈ ਮੋਹਰਾ ਬਣਾ ਰਿਹਾ ਇਹ ਗੱਲਾਂ ਨੂੰ ਸਾਰੀਆਂ ਨੂੰ। ਵੀ ਇਹ ਪੂਰਾ ਮਾਮਲਾ ਹਜੇ ਤੱਕ ਵੈਰੀਫਾਈ ਨਹੀਂ ਹੋਇਆ, ਪੁਲਿਸ ਆਪਣੇ ਵੱਲੋਂ ਜਾਂਚ ਕਰ ਰਹੀ ਆ। ਹੁਣ ਇਹ ਤਾਰਾਂ ਜਾ ਕੇ ਕਦੇ ਮਨਕੀਤ ਔਲਖ ਨਾਲ ਜੋੜ ਦਿੱਤੀਆਂ ਜਾਂਦੀਆਂ, ਪਰ ਹਜੇ ਪੂਰੀ ਗੱਲ ਵੈਰੀਫਾਈ ਹੋਊ, ਸਾਹਮਣੇ ਲੋਕਾਂ ਦੇ ਪੇਸ਼ ਹੋ ਹੀ ਜਾਣੀ ਆ, ਕਿਉਂਕਿ ਇਹ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਲੁਕੀ ਰਹਿੰਦੀ ਨਹੀਂ ਗੱਲ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਬਾਈ। ਤੁਹਾਡਾ ਕੀ ਕਹਿਣਾ ਇਹ ਗੈਂਗਸਟਰਾਂ ਬਾਰੇ? ਤਾਂ ਆਪਣੇ ਤੁਸੀਂ ਵੀ ਵਿਚਾਰ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।